Bathinda police ਵੱਲੋਂ ਨਸ਼ਾ ਤਸਕਰਾਂ ਤੇ ਕਾਰਵਾਈ ਕਰਦੇ ਹੋਏ ਅੱਜ ਬਠਿੰਡਾ ਦੀ ਧੋਬੀਆਣਾ ਬਸਤੀ ਵਿਖੇ ਦੋ ਘਰਾਂ ਤੇ ਚਲਾਇਆ ਬੁਲਡੋਜ਼ਰ, ਵੱਡੀ ਗਿਣਤੀ ਵਿੱਚ ਕੀਤੀ ਗਈ ਪੁਲਿਸ ਫੋਰਸ ਤੈਨਾਤ। ਪੰਜਾਬ ਸਰਕਾਰ ਵੱਲੋਂ ਚਲਾਈ ਮੁਹਿੰਮ ਯੁੱਧ ਨਸ਼ਾ ਵਿਰੁੱਧ ਤਹਿਤ ਕਾਰਵਾਈ ਕਰਦੇ ਹੋਏ ਬਠਿੰਡਾ ਪੁਲਿਸ ਵੱਲੋਂ ਅੱਜ ਬਠਿੰਡਾ ਦੇ ਧੋਬੀਆਣਾ ਬਸਤੀ ਵਿਖੇ ਤੀਸਰੀ ਵਾਰ ਬੁਲਡੋਜ਼ਰ ਚਲਾਇਆ ਗਿਆ, ਜਿੱਥੇ ਅੱਜ ਦੋ ਘਰਾਂ ਦੇ ਉੱਤੇ ਬੁਲਡੋਜ਼ਰ ਚਲਾਇਆ ਗਿਆ। ਇਸ ਤੋਂ ਪਹਿਲਾਂ ਵੀ ਦੋ ਵਾਰੀ ਦੋ ਦੋ ਘਰਾਂ ਦੇ ਉੱਤੇ ਇਹਨਾਂ ਵੱਲੋਂ ਬੁਲਡੋਜ਼ਰ ਚਲਾਇਆ ਗਿਆ, ਜਿਸ ਦੇ ਵਿੱਚ ਇੱਕ ਰੈਂਬੋ ਨਾਮ ਦਾ ਨਸ਼ਾ ਤਸਕਰ ਹੈ, ਜਿਸ ਦੇ ਉੱਤੇ ਗਿਆਰਾਂ ਮੁਕੱਦਮੇ ਦਰਜ ਹਨ। ਅੱਜ ਉਸ ਦਾ ਘਰ ਵੀ ਬਠਿੰਡਾ ਪੁਲਿਸ ਵੱਲੋਂ ਢਾਹ ਦਿੱਤਾ ਗਿਆ। ਇਸ ਸੰਬੰਧੀ ਐਸਪੀ ਸਿਟੀ ਨਰਿੰਦਰ ਸਿੰਘ ਨੇ ਕਿਹਾ ਕਿ ਕਿਸੇ ਵੀ ਵਿਅਕਤੀ ਨੂੰ ਬਖਸ਼ਿਆ ਨਹੀਂ ਜਾਏਗਾ। ਜੋ ਵੀ ਵਿਅਕਤੀ ਨਸ਼ੇ ਦੇ ਕਾਰੋਬਾਰ ਕਰਕੇ ਆਪਣੀ ਪ੍ਰਾਪਰਟੀ ਬਣਾਏਗਾ, ਉਸ ਨੂੰ ਆਪਣੀ ਨਹੀਂ ਬਖਸ਼ਿਆ ਜਾਵੇਗਾ। ਤੇ ਅੱਜ ਬਠਿੰਡਾ ਪੁਲਿਸ ਵੱਲੋਂ ਫਿਰ ਇੱਕ ਵੱਡੀ ਜਿਹੜੀ ਹੈ ਆਪਣਾ ਕਾਰਵਾਈ ਕੀਤੀ ਗਈ ਹੈ। ਬਠਿੰਡਾ ਦੇ ਧੋਬੀਆਣਾ ਬਸਤੀ ਵਿਖੇ ਇੱਕ ਔਰਤ, ਜਿਸ ਦੇ ਉੱਤੇ ਇੱਕ ਮੁਕੱਦਮਾ ਦਰਜ ਸੀ ਅਤੇ ਉਹਦੇ ਬੇਟੇ ਦੇ ਉੱਤੇ ਚਾਰ ਮੁਕੱਦਮੇ ਦਰਜ ਸਨ। ਇੱਕ ਤਾਂ ਉਸਦਾ ਘਰ ਦੇ ਉੱਤੇ ਬੁਲਡੋਜ਼ਰ ਚਲਾਇਆ ਗਿਆ ਤੇ ਨਾਲ ਇੱਕ ਰੈਂਬੋ ਨਾਮ ਦਾ ਨਸ਼ਾ ਤਸਕਰ ਹੈ, ਜਿਸ ਤੇ ਗਿਆਰਾਂ ਮੁਕੱਦਮੇ ਵੱਖ-ਵੱਖ ਤਰ੍ਹਾਂ ਦੇ ਦਰਜ ਹਨ। ਇੱਕ ਉਸ ਦੇ ਆਪਣਾ ਘਰ ਦੇ ਉੱਤੇ ਅੱਜ ਜਿਹੜਾ ਬੁਲਡੋਜ਼ਰ ਹੈ ਉਹ ਚਲਾਇਆ ਗਿਆ। ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੀ ਧੋਬੀਆਣਾ ਬਸਤੀ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਅੱਜ ਬਠਿੰਡਾ ਪੁਲਿਸ ਵੱਲੋਂ ਨਸ਼ੇ ਨੂੰ ਲੈ ਕੇ ਵੱਡੀ ਕਾਰਵਾਈ ਕੀਤੀ ਹੈ। ਨਸ਼ਾ ਤਸਕਰ ਦੇ ਘਰ ਦੇ ਉੱਤੇ ਬੁਲਡੋਜ਼ਰ ਚਲਾਇਆ ਗਿਆ। ਇਸ ਮੌਕੇ ਐਸਪੀ ਸਿਟੀ ਨਰਿੰਦਰ ਸਿੰਘ ਦਾ ਕਹਿਣਾ ਹੈ ਕਿ ਇਸ ਦੇ ਨਾਲ ਜਿੱਥੇ ਨਸ਼ਾ ਤਸਕਰ ਦਾ ਵੱਡਾ ਨੁਕਸਾਨ ਹੁੰਦਾ ਹੈ, ਉਸ ਦੇ ਨਾਲ ਉਸ ਦਾ ਲੱਕ ਹੈ ਜਿਹੜਾ ਉਹ ਟੁੱਟ ਜਾਂਦਾ, ਜਿਸ ਦੇ ਨਾਲ ਉਸ ਨੂੰ ਲੈ ਕੇ ਲੋਕਾਂ ਦੇ ਵਿੱਚ ਵੀ ਇਸ ਨੂੰ ਲੈ ਕੇ ਕਾਫੀ ਜਿਹੜੀ ਆ ਡਰ ਆਪਣਾ ਬਣ ਜਾਂਦਾ ਹੈ। ਅਤੇ ਅੱਜ ਇਹੀ ਆਪਣਾ ਬਠਿੰਡਾ ਪੁਲਿਸ ਵੱਲੋਂ ਕਾਰਵਾਈ ਬਠਿੰਡਾ ਦੇ ਧੋਬੀਆਣਾ ਬਸਤੀ ਵਿਖੇ ਕੀਤੀ ਗਈ ਹੈ। ਦੋ ਘਰਾਂ ਦੇ ਉੱਤੇ ਅੱਜ ਦੋ ਨਸ਼ਾ ਤਸਕਰਾਂ ਦੇ ਘਰਾਂ ਦੇ ਉੱਤੇ ਉਹਨਾਂ ਵੱਲੋਂ ਬੁਲਡੋਜ਼ਰ ਜਿਹੜਾ ਉਹ ਚਲਾਇਆ ਗਿਆ। ਆਓ ਉਸ ਨੂੰ ਸੁਣਾਉਂਦੇ ਹਾਂ ਇਸ ਸੰਬੰਧੀ ਕੀ ਕਹਿੰਦੇ ਨੇ ਮੁਹੱਲੇ ਦੇ ਲੋਕ ਤੇ ਐਸਪੀ ਸਿਟੀ ਨਰਿੰਦਰ ਸਿੰਘ ਇਸ ਮਾਮਲੇ ਨੂੰ ਲੈ ਕੇ।
ਅਸੀਂ ਤਾਂ ਜੀ ਕਹਿਣਾ ਚਾਹੁੰਦੇ ਆ ਵੀ ਜਿਹੜਾ ਘਰ ਤਾਂ ਅਸੀਂ ਗਾਰੇ ਨਾਲ ਵੀ ਜੋੜ ਲਾਂਗੇ, ਨਾ ਸੀਮੈਂਟ ਨਾਲ ਜੁੜਨਗੇ ਤਾਂ ਜੇ ਕੋਈ ਮਸ਼ੀਨਰੀ ਆ ਉਹ ਵੀ ਅਸੀਂ ਮਿਸਤਰੀ ਤੋਂ ਸਿੱਧੀ ਕਰਾ ਲਾਂਗੇ, ਤੇ ਜਿਹੜੇ ਮਾਵਾਂ ਤੇ ਪੁੱਤ ਹੀ ਜੱਗ ਤੋਂ ਚੱਲ ਗਏ ਉਹ ਕਿੱਧਰ ਕਿੱਥੋਂ ਲਿਆ ਕੇ ਦੇਵਾਂਗੇ? ਖੇਡਦੇ ਖੇਡਦੇ ਬੁੱਕਲਾਂ ਚੋਂ ਹੀਰੇ ਜੱਗ ਤੋਂ ਟੱਪ ਗਏ। ਤੇ ਅਸੀਂ ਤਾਂ ਆਨੇ ਆ ਵੀ ਵੈਸੇ ਜੇ ਚਿੜੀ ਆਲ੍ਹਣਾ ਬਣਾਉਂਦੀ ਉਹ ਵੀ ਡੱਕੇ ਚੁੱਕ ਕੇ ਲਿਆਉਂਦੀ ਆ, ਔਖਾ ਬਹੁਤ ਆ ਬਣਾਉਣਾ, ਪਰ ਆਨੇ ਆ ਵੀ ਹੱਕ ਦੀ ਕਮਾਈ ਦਾ ਬਣਾਓ, ਕਿਸੇ ਦੇ ਪੁੱਤ ਮਾਰ ਕੇ ਨਾ ਬਣਾਓ। ਇੰਨਾ ਕੁ ਅਸੀਂ ਕਹਿਣਾ ਚਾਹੁੰਦੇ।
ਕਿਵੇਂ ਲੱਗਦਾ ਪੰਜਾਬ ਸਰਕਾਰ ਦਾ ਉਪਰਾਲਾ ਤੇ ਬਠਿੰਡਾ ਪੁਲਿਸ ਨੇ ਜਿਹੜਾ ਐਕਸ਼ਨ ਕੀਤਾ? ਤਿੰਨ ਵਾਰੀ ਹੋ ਗਈ।
ਪੰਜਾਬ ਸਰਕਾਰ ਨੇ ਜਿਹੜਾ ਉਪਰਾਲਾ ਕਰਿਆ ਸੀ, ਉਹਨੇ ਬੀਬੀਆਂ ਨਾਲ ਵਾਅਦੇ ਕੀਤੇ ਸੀ ਮਾਨ ਸਾਹਿਬ ਨੇ ਵੀ ਮੈਂ ਹਫ਼ਤੇ 'ਚ ਚਿੱਟਾ ਬੰਦ ਕਰ ਦੂੰ, ਪਰ ਸਾਨੂੰ ਲੱਗਦਾ ਨਹੀਂ ਜਿਹੜੇ ਤਰੀਕੇ ਨਾਲ ਚਿੱਟਾ ਵਿਕੀ ਜਾਂਦਾ ਨਾ, ਉਹ ਤਰੀਕੇ ਨਾਲ ਲੱਗਦਾ ਨਹੀਂ ਵੀ ਬੰਦ ਕਰਤਾ।
ਤਿੰਨ ਵਾਰੀ ਐਕਸ਼ਨ ਹੋ ਚੁੱਕਿਆ ਇਸ ਏਰੀਆ ਦੇ
ਅਸੀਂ ਤਾਂ ਕਹਿੰਦੇ ਵੀ ਹੋਣਾ ਚਾਹੀਦਾ ਇਦਾਂ।
ਤੁਸੀਂ ਵੀ ਧਰਨੇ ਤੇ ਬੈਠੇ ਹੋ ਕਾਫੀ ਸਾਲ।
ਬੈਠੇ ਆ ਜੀ, ਡੂਢ ਸਾਲ ਬੈਠੇ ਰਹੇ ਆ ਅਸੀਂ ਤਾਂ ਧਰਨੇ ਤੇ, ਡੇਢ ਸਾਲ ਬੈਠੇ ਰਹੇ ਆ।
ਹੂੰ ਉਹ ਮਾਤਾ ਕਿਵੇਂ
ਠੀਕ।
ਡੇਢ ਸਾਲ ਬੈਠੇ ਰਹੇ ਆ ਅਸੀਂ ਤਾਂ ਧਰਨੇ ਤੇ।
ਅੱਜ Bathinda police ਵੱਲੋਂ ਯੁੱਧ ਨਸ਼ਾ ਵਿਰੁੱਧ ਦੇ ਤਹਿਤ ਇੱਥੇ ਬ- ਧੋਬੀਆਣਾ ਬਸਤੀ ਦੇ ਵਿੱਚ ਦੋ ਪ੍ਰਾਪਰਟੀਆਂ ਡੈਮੋਲੀਸ਼ਨ ਕਰਨ ਸੰਬੰਧੀ ਸਾਡੇ ਵੱਲੋਂ ਪੁਲਿਸ ਮਦਦ ਦਿੱਤੀ ਗਈ ਹੈ। ਆ ਇਸ ਦੇ ਵਿੱਚ ਇਹ ਜਿਹੜਾ ਘਰ ਹੈਗਾ ਜਿੱਥੇ ਪ੍ਰਾਪਰਟੀ ਡੈਮੋਲੀਸ਼ਨ ਦਾ ਹੁਣ ਕੰਮ ਇਸ ਵੇਲੇ ਚੱਲ ਰਿਹਾ, ਇਹ ਨੀਤੂ ਅ, ਨਾਮ ਦੀ ਲੇਡੀ ਹੈ। ਇਹਦੇ ਹਸਬੰਡ ਬਲਵੀਰ ਸਿੰਘ ਹੈਗੇ ਆ ਤੇ ਇਹਦਾ ਜਿਹੜਾ ਲੜਕਾ ਹੈਗਾ ਰਾਹੁਲ ਏਲੀਅਸ ਅ, ਜਗਸੀਰ ਸਿੰਘ। ਇਹ ਜਿਹੜੇ ਨੀਤੂ ਹੈਗੀ, ਇਹਦੇ ਉੱਪਰ ਇੱਕ ਮੁਕੱਦਮਾ ਐਨਡੀਪੀਐਸ ਦਾ ਦਰਜ ਹੈ। ਜਿਹੜਾ ਰਾਹੁਲ ਹੈ ਤਾਂ ਲੜਕਾ ਹੈ, ਉਹਦੇ ਉੱਪਰ ਚਾਰ ਐਨਡੀਪੀਐਸ ਦੇ ਮੁਕੱਦਮੇ ਦਰਜ ਨੇ। ਟੋਟਲ ਇਹਨਾਂ ਦੇ ਪਰਿਵਾਰ ਦੇ ਉੱਪਰ ਪੰਜ ਐਨਡੀਪੀਐਸ ਦੇ ਮੁਕੱਦਮੇ ਦਰਜ ਨੇ। ਕਾਫੀ ਲੰਬੇ ਸਮੇਂ ਤੋਂ ਜਿਹੜਾ ਹੈਗਾ ਇਹਨਾਂ ਦੇ ਖਿਲਾਫ ਜਿਹੜੇ ਨਸ਼ੇ ਦੀ ਸ਼ਿਕਾਇਤਾਂ ਆ ਰਹੀਆਂ ਸੀਗੀਆਂ। ਇਸ ਤੋਂ ਇਲਾਵਾ ਜਿਹੜੀ ਦੂਸਰਾ ਪ੍ਰਾਪਰਟੀ ਹੈਗੀ ਹੈ, ਉਹ ਰੈਂਬੋ ਨਾਮ ਦਾ ਵਿਅਕਤੀ ਹੈ, ਜਿਸ ਦੇ ਅ, ਪਹਿਲਾਂ ਵੀ ਇੱਕ ਘਰ ਬਣਾਇਆ ਹੋਇਆ ਸੀਗਾ, ਉਹਨੂੰ ਡੈਮੋਲਿਸ਼ ਕੀਤਾ ਗਿਆ ਸੀਗਾ। ਇਸ ਤੋਂ ਇਲਾਵਾ ਅੱਜ ਉਹਦਾ ਇੱਕ ਹੋਰ ਘਰ ਆਇਡੈਂਟੀਫਾਈ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਨੇ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀਗਾ ਤੇ ਸਿਵਲ ਡਿਪਾਰਟਮੈਂਟ ਵੱਲੋਂ ਅ, ਸਾਰੀ ਫਾਰਮੈਲਿਟੀਜ਼ ਕੰਪਲੀਟ ਕਰਨ ਤੋਂ ਬਾਅਦ ਅੱਜ ਉਹਦੀ ਦੂਸਰੀ ਪ੍ਰਾਪਰਟੀ ਵੀ ਜਿਹੜੀ ਹੈਗੀ ਡੈਮੋਲਿਸ਼ ਕੀਤੀ ਜਾਣੀ ਹੈ। ਜਿਹੜਾ ਰੈਂਬੋ ਹੈ, ਇਹਦੇ ਉੱਪਰ ਕੁੱਲ ਗਿਆਰਾਂ ਮੁਕੱਦਮੇ ਦਰਜ ਨੇ, ਜਿਸ ਦੇ ਵਿੱਚੋਂ ਚਾਰ ਐਨਡੀਪੀਐਸ ਦੇ ਮੁਕੱਦਮੇ ਨੇ, ਇੱਕ ਉਹਦੇ ਉੱਪਰ ਐਕਸਾਈਜ਼ ਦੀ ਤਸਕਰੀ ਦਾ ਮੁਕੱਦਮਾ ਦਰਜ ਹੈ ਤੇ ਛੇ ਮੁਕੱਦਮੇ ਉਹਦੇ ਉੱਪਰ ਜਿਹੜੀ ਲੜਾਈ ਝਗੜੇ ਦੇ, ਜਿਹਦੇ ਵਿੱਚੋਂ ਤਿੰਨ ਸੌ ਦੋ, ਤਿੰਨ ਸੌ ਸੱਤ ਮੁਕੱਦਮਾ ਮੁਕੱਦਮੇ ਵੀ ਦਰਜ ਹੈਗੇ ਆ। ਤੇ ਹੁਣ ਇਸ ਟਾਈਮ ਜਿਹੜਾ ਹੈਗਾ ਉਹ ਭਗੌੜਾ ਭੱਜਿਆ ਹੋਇਆ ਤੇ ਅ, ਸਾਡੀ ਜਿਹੜੀ ਟੀਮਾਂ ਹੈਗੀਆਂ ਲੱਗੀਆਂ ਹੋਈਆਂ ਨੇ ਉਹਨੂੰ ਅਰੈਸਟ ਕਰਨ ਵਾਸਤੇ। ਤੇ ਉਹਦੇ ਵਿੱਚ ਇੱਕ ਪ੍ਰਾਪਰਟੀ ਉਹਦੀ ਪਹਿਲਾਂ ਘਰ ਜਿਹੜਾ ਸੀਗਾ ਉਹ ਡੈਮੋਲਿਸ਼ ਕੀਤਾ ਗਿਆ ਸੀਗਾ, ਸੈਕੰਡ ਜਿਹੜਾ ਘਰ ਆ ਉਹਦਾ ਅੱਜ ਡੈਮੋਲੀਸ਼ਨ ਕੀਤਾ ਜਾ ਰਿਹਾ ਹੈ। ਤੇ ਇਹ ਜਿਹੜੀ ਪ੍ਰਾਪਰਟੀ ਹੈਗੀ ਹੈ, ਇਹ ਨੀਤੂ ਨਾਮ ਦੀ ਲੇਡੀ ਦੀ ਹੈ।
ਟੀਮ ਟੀਮ ਕਿਹੜੀ ਕਿਹੜੀਆਂ ਲੱਗੀਆਂ ਇਹਦੇ ਵਿੱਚ ਜਿਹੜਾ?
ਇਸ ਦੇ ਵਿੱਚ ਅ, ਸਾਡੇ ਨਾਲ ਡੀਐਸਪੀ ਪੀਬੀਆਈ ਐਨਡੀਪੀਐਸ ਤੇ ਨਾਲ ਐਸਐਚਓ ਸਿਵਲ ਲਾਈਨ ਦੀ ਫੋਰਸ ਹੈ, ਸਾਡੇ ਨਾਲ ਏਆਰਪੀਸ ਦੀ ਟੀਮ ਨੇ। ਇਸ ਤੋਂ ਇਲਾਵਾ ਲੇਡੀਜ਼ ਫੋਰਸ ਦੀ ਸਾਡੀ ਟੀਮ ਸਾਡੇ ਵੱਲੋਂ ਲਗਾਈਆਂ ਗਈਆਂ ਨੇ, ਡਿਊਟੀ ਦੇ ਉੱਪਰ ਡਿਪਲੋਏ ਕੀਤੀਆਂ ਗਈਆਂ ਨੇ। ਤੇ ਤ- ਜਿੱਦਾਂ ਪਹਿਲਾਂ ਵੀ ਮੈਂ ਤੁਹਾਨੂੰ ਦੱਸਿਆ ਵੀ ਪਹਿਲਾਂ ਵੀ ਇੱਥੇ ਇਸੇ ਬਸਤੀ ਦੇ ਵਿੱਚ ਛੇ ਜਿਹੜੀ ਪ੍ਰਾਪਰਟੀਆਂ ਪਹਿਲਾਂ ਡੈਮੋਲੀਸ਼ਨ ਕੀਤੀਆਂ ਗਈ- ਜਾ ਚੁੱਕੀਆਂ ਨੇ, ਕਿਉਂਕਿ ਹੌਟਸਪੌਟ ਦੇ ਹੋਣ ਦੇ ਕਾਰਨ ਇੱਥੇ ਜਿਹੜੀ ਸਾਨੂੰ ਕਾਫੀ ਨਸ਼ੇ ਦੀ ਜਿਹੜੀ ਸ਼ਿਕਾਇਤ ਮਿਲ ਰਹੀ ਸੀਗੀ ਤੇ ਉਸ ਦੇ ਨਾਲ ਨਾਲ ਜਿਹੜੇ ਬੰਦਿਆਂ ਨੇ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀਗਾ, ਉਹਨਾਂ ਦੇ ਅ, ਜੋ ਪ੍ਰੋਪਰ ਪ੍ਰੋਸੀਜਰ ਫੋਲੋ ਕਰਕੇ ਉਹਨਾਂ ਦਾ ਘਰ ਜਿਹੜਾ ਅੱਜ ਢਾਇਆ ਜਾ ਰਿਹਾ ਹੈ।
ਨੀਤੂ ਰਾਮ ਕੌਣ ਨੇ ਸਰ, ਜਿਹੜੇ ਇਹਨਾਂ ਦਾ ਜਿਹੜਾ ਡਿਮੋਲਿਸ਼ ਕੀਤਾ ਗਿਆ?
ਇਹ ਨੀਤੂ ਪਤਨੀ ਬਲਵੀਰ ਸਿੰਘ ਇਸ ਘਰ ਦੇ ਵਿੱਚ ਰਹਿੰਦੀ ਸੀਗੀ ਤੇ ਇਹਦੇ ਉੱਪਰ ਪਹਿਲਾਂ ਇੱਕ ਮੁਕੱਦਮਾ ਐਨਡੀਪੀਐਸ ਦਾ ਦਰਜ ਹੈ ਨੀਤੂ ਦੇ ਉੱਪਰ। ਤੇ ਇਸ ਦਾ ਬੇਸਿਕਲੀ ਲੜਕਾ ਜਿਹੜਾ ਹੈਗਾ ਰਾਹੁਲ ਏਲੀਅਸ ਜਗਸੀਰ ਸਿੰਘ, ਉਸ ਦੇ ਉੱਪਰ ਚਾਰ ਐਨਡੀਪੀਐਸ ਦੇ ਮੁਕੱਦਮੇ ਦਰਜ ਨੇ ਹੈਰੋਇਨ ਦੇ ਤੇ ਇਹਦੇ ਜਿਹੜੇ ਸਾਰਾ ਪਰਿਵਾਰ ਹੀ ਜਿਹੜਾ ਹੈਗਾ ਇਸ ਨਸ਼ੇ ਦੇ ਕਾਰੋਬਾਰ ਦੇ ਵਿੱਚ ਲੱਗਿਆ ਹੋਇਆ ਸੀ। ਨੀਤੂ ਜਿਹੜੀ ਹੈਗੀ ਹੈ ਇਸ ਟਾਈਮ ਜਿਹੜੀ ਇਹਦੇ ਪਿੱਛੇ ਜਿਹੇ ਜੇਲ੍ਹ ਦੇ ਵਿੱਚ ਮੁਕੱਦਮਾ ਦਰਜ ਹੋਇਆ ਸੀਗਾ, ਇਸ ਟਾਈਮ ਉਹਦਾ ਸਟੇਟਸ ਚੈੱਕ ਕਰਨਾ ਪੈਣਾ ਕਿ ਬੇਲ ਉਹਦੀ ਪੈਂਡਿੰਗ ਹੈ ਜਾਂ ਹੋ ਗਈ ਹੈ।